PRTC ਦੀ ਬੱਸ ਨੂੰ ਵੇਖ ਕੇ ਤੁਸੀਂ ਵੀ ਹੈਰਾਨ ਪਰੇਸ਼ਾਨ ਹੋ ਜਾਵੋਗੇ, ਕਿਉਂਕਿ ਬੱਸ ਦੇ ਪਰਖੱਚੇ ਉੱਡ ਗਏ ਹਨ। ਕਿਉਂਕਿ ਸਵੇਰੇ ਸਵੇਰੇ ਜਦੋਂ PRTC ਦੀ ਬੱਸ 140 ਦੇ ਕਰੀਬ ਸਵਾਰੀਆਂ ਲੈ ਕੇ ਮੱਲੇਵਾਲ ਤੋਂ ਪਟਿਆਲੇ ਵੱਲ ਜਾ ਰਹੀ ਸੀ ਤਾਂ ਬੱਸ ਦੀਆਂ ਕਮਾਣੀਆਂ ਟੁੱਟ ਗਈਆਂ ਅਤੇ ਬੱਸ ਬੇਕਾਬੂ ਹੋ ਕੇ ਰੋਂਗ ਸਾਈਡ ਤੇ ਜਾ ਕੇ ਖੜੇ ਵੱਡੇ ਦਰਖਤ ਦੇ ਵਿੱਚ ਜਾ ਵੱਜੀ ਅਤੇ ਦਰਖਤ ਦੇ ਟੋਟੇ-ਟੋਟੇ ਹੋ ਗਏ। ਮੌਕੇ ਤੇ ਰਾਹਗੀਰਾਂ ਵੱਲੋਂ ਸਵਾਰੀਆਂ ਨੂੰ ਬੱਸ ਦੇ ਵਿੱਚੋਂ ਬਾਹਰ ਕੱਢਿਆ ਗਿਆ ਅਤੇ ਵੱਖ-ਵੱਖ ਸਰਕਾਰੀ ਅਤੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ 15 ਦੇ ਕਰੀਬ ਸਵਾਰੀਆਂ ਜ਼ਖਮੀ ਹਨ, ਜਿਸ ਵਿੱਚ ਬੱਸ ਦੇ ਕੰਡਕਟਰ ਅਤੇ ਡਰਾਈਵਰਾਂ ਦੀਆਂ ਲੱਤਾਂ ਟੁੱਟ ਗਈਆਂ, ਜਿਸ ਵਿੱਚ ਲੜਕੀ ਦਾ ਵੀ ਚੂਲਾ ਟੁੱਟਣ ਦੀ ਗੱਲ ਦੱਸੀ ਜਾ ਰਹੀ ਹੈ ਅਤੇ ਬਾਕੀ ਸਵਾਰੀਆਂ ਦੇ ਮਾਮੂਲੀ ਸੱਟਾਂ ਵੀ ਸਨ। ਇਸ ਮੌਕੇ ਪਿੰਡ ਵਾਸੀਆਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੀ ਦੱਸਿਆ, ਤੁਸੀਂ ਵੀ ਸੁਣੋ।
ਹਰਦੀਪ ਸਿੰਘ ਆ ਜੀ ਮੇਰਾ, ਹਰਦੀਪ ਸਿੰਘ ਆ ਜੀ ਨਾਮ, ਤੇ ਮੇਰਾ ਪਿੰਡ ਆ ਫਰੀਦਪੁਰ।
ਹਰਦੀਪ। ਹਾਂਜੀ,
ਆਹ
ਕਿਵੇਂ ਵਾਪਰੇ?
ਸਰ ਅਸੀਂ ਪਿੰਡੇ ਘਰੇ ਆਪਦੇ ਕੰਮ ਕੁੰਮ ਕਰਦੇ ਸੀਗੇ ਜੀ, ਉਰੇ ਬਹੁਤ ਜ਼ੋਰ ਦੀ ਖੜਾਕਾ ਹੋਇਆ ਤੇ ਅਸੀਂ ਜਦ ਬਾਹਰ ਨਿਕਲੇ ਦੇਖਿਆ ਆਹ ਕੰਮ ਹੋਇਆ ਪਿਆ ਸੀਗਾ ਜੀ।
ਹੂੰ ਹੂੰ
ਬਸ ਫਿਰ ਸਾਰਾ ਪਿੰਡ ਆ ਕੇ ਸੇਵਾ ਕੀਤੀ ਹੈ ਜੀ, ਅਸੀਂ ਸਵਾਰੀਆਂ ਕੱਢੀਆਂ ਨੇ ਵਿੱਚੋਂ।
ਕਿੰਨੀਆਂ ਸਵਾਰੀਆਂ ਕੱਢੀਆਂ ਤੁਸੀਂ?
ਸਰ ਇਹ ਘੱਟੋ ਘੱਟ 70-80 ਸਵਾਰੀਆਂ ਸੀ ਇਹ 'ਚ, ਵਿੱਚ ਸਕੂਲ ਵਾਲੇ ਬੱਚੇ ਬਹੁਤ ਸੀਗੇ, ਕੁੜੀਆਂ ਬਹੁਤ ਸੀਗੀਆਂ।
ਅੱਛਾ ਜੀ।
ਇਹ ਮਤਲਬ ਓਵਰ ਸੀ ਬੱਸ?
ਸਰ ਓਵਰ ਸਪੀਡ ਦਾ ਨਹੀਂ ਪਤਾ ਲੱਗਿਆ, ਉਹ ਪਹਿਲਾਂ ਹੋ ਚੁੱਕਿਆ ਸਾਤੋਂ।
ਨਹੀਂ, ਓਵਰ ਸੀ ਬੱਸ ਦਾ?
ਬੱਸ 'ਚ ਸਵਾਰੀਆਂ ਓਵਰ ਸੀਗੀਆਂ ਬਹੁਤ।
ਹਾਂਜੀ,
ਹਾਂ, 100 ਤੋਂ ਉੱਤੇ ਸਵਾਰੀ ਸੀਗੀ।
100 ਤੋਂ ਉੱਪਰ ਸਵਾਰੀ ਸੀ।
ਹਾਂਜੀ ਹਾਂ, ਬਹੁਤ ਭਰੀ ਵੀ ਸੀਗੀ।
ਇਹ ਕਿੱਥੋਂ ਚੱਲਦੀ ਹੈ ਬੱਸ ਇਹ?
ਸਰ ਮੱਲੇ ਵਾਲੇ ਤੋਂ ਪਟਿਆਲਾ ਜਾਂਦੀ ਆ ਜੀ।
ਤੁਸੀਂ ਜਦੋਂ ਮੌਕੇ ਤੇ ਪਹੁੰਚੇ, ਕਿਸ ਤਰ੍ਹਾਂ ਦਾ ਮੰਜ਼ਰ ਸੀਗਾ, ਕੀ ਦੇਖਿਆ?
ਸਰ ਉਹਦਾ ਰੌਲਾ ਪਿਆ ਸੀ ਬਹੁਤ ਜ਼ਿਆਦਾ, ਸਾਨੂੰ ਤਾਂ ਸਮਝ ਨਹੀਂ ਲੱਗੀ ਵੀ ਕਰਨਾ ਕੀ।
ਹੂੰ
ਅਸੀਂ ਤਾਂ ਪਹਿਲਾਂ ਸਵਾਰੀਆਂ ਕੱਢੀਆਂ, ਪਿੰਡੋਂ ਪਾਣੀ ਦੀਆਂ ਬਾਲਟੀਆਂ ਮੰਗਾਈਆਂ, ਪਾਣੀ ਸੰਗਤ ਨੂੰ ਪਿਲਾਇਆ ਜੀ।
ਅੱਛਾ,
ਉਹਦੇ ਕਾਰਾਂ ਰੋਕ ਕੇ ਕਾਰਾਂ 'ਚ ਜਿਹੜੇ ਵੱਧ ਔਖੇ ਸੀ ਮਰੀਜ਼ ਉਹਨਾਂ ਨੂੰ ਭੇਜਿਆ।
ਕਿੰਨੇ ਕੁ ਇੰਜਰਡ ਹੋਏ ਨੇ?
ਸਰ ਘੱਟੋ ਘੱਟ 30-40 ਹੈਗੇ ਨੇ ਜੀ।
30-40 ਇੰਜਰਡ।
ਜੀ।
ਕੀ ਨਾਮ ਹੈ ਜੀ ਆਪਣਾ?
ਆਪਣਾ ਚਰਨ ਸਿੰਘ ਜੀ।
ਚਰਨ ਸਿੰਘ ਦੀ, ਜਦੋਂ ਮੌਕੇ ਤੇ ਤੁਸੀਂ ਕੀ ਦੇਖਿਆ ਜਦੋਂ?
ਸਰ ਜਦ ਅਸੀਂ ਭੱਜੇ ਉਧਰੋਂ ਆਏ ਆ, ਉਹਦੇ ਬੱਸ ਪਲਟੀ ਵੀ ਗਈ, ਸਵਾਰੀਆਂ ਅਸੀਂ ਮੂਹਰੋਂ ਟਰੱਕੇ ਪਾੜ ਕੇ ਨਾਲ ਲੱਕ ਅੰਦਰੋਂ ਆਪ ਸਵਾਰੀਆਂ ਖਿੱਚੇ ਨੇ ਜੀ। ਵਿੱਚ ਉਹਦੇ ਬੈਗ ਪਏ ਦੀ ਬੈਗ ਫੜਾਏ ਨੇ ਕੱਢ ਕੇ, ਮੋਬਾਈਲ ਗਿਰੇ ਪਏ ਦੀ ਮੋਬਾਈਲ ਫੜਾਏ ਨੇ ਜੀ। ਚੱਪਲ ਬੂਟ ਸਾਰਾ ਕੁਝ ਫਾਰਮ ਵਿੱਚੇ ਗਿਰੇ ਪਏ ਦੀ ਸਵਾਰੀਆਂ ਸਭ ਦੇ ਜੀ।
ਕਿੰਨੇ ਕੁ ਸੀ ਸਵਾਰੀਆਂ ਜਿਹੜੇ ਮਤਲਬ
ਸਵਾਰੀਆਂ ਤਕਰੀਬਨ 100 ਦੇ ਡੇਢ ਸਵਾਰੀ ਹੈਗੀ ਦੀ ਜੀ।
ਕਪੈਸਿਟੀ ਤਾਂ ਮਤਲਬ 30-35 ਦੀ ਹੈ ਇਹਦੀ?
ਕੰਪੈਸਿਟੀ 52 ਦੀ ਹੈ ਜੀ।
52 ਦੀ?
ਹਾਂਜੀ, 52 ਦੀ।
52 ਦੀ ਓਵਰ 30।
ਹਾਂ, ਸਵਾਰੀ ਓਵਰਲੋਡ ਦੀ ਗਈ।
ਤੇ ਇਹ ਕਿਸ ਵਿੱਚ ਵੱਜੀ? ਦਰਖਤ ਦੇ ਉੱਪਰ ਗਿਰੀ?
ਇਹ ਦਰਖਤ 'ਚ ਵੱਜੀ।
ਕਿੰਨੇ ਕੁ ਇੰਜਰਡ ਨੇ ਪਤਾ ਲੱਗਿਆ ਕੁਛ ਮੌਕੇ ਤੇ ਕੱਟੇ ਜਿਹੜੇ?
ਪੇਸ਼ੈਂਟ ਹੈਗੇ ਨੇ ਜੀ, ਘੱਟੋ ਘੱਟ 30 35 ਦੇ ਹੈਗੇ ਨੇ ਜੀ।
30-35 ਹੈ।
ਹਾਂ ਜੀ।
ਕਿੱਥੇ ਲੈ ਗਏ ਸੀ ਉਹਨਾਂ ਨੂੰ?
ਉਰੇ ਐਂਬੂਲੈਂਸ ਲੈ ਕੇ ਗਏ ਨਹੀਂ, ਕੁਛ ਤਾਂ ਕਹਿੰਦੇ ਪਾਸ ਹੋ ਗਏ ਨੇ ਜੀ, ਬਾਕੀ ਹੁਣ ਪਾਸ ਤੋਂ ਕੀ ਪਤਾ ਰੈਫਰ ਅੱਗੇ ਕਰਨੇ ਜੀ।
ਪਤਾ ਲੱਗਿਆ ਕਾਰਨ ਕੀ ਸੀ?
ਕਾਰਨ ਤਾਂ ਹੁਣ ਕੁਛ ਨਹੀਂ ਪਤਾ ਲੱਗਿਆ, ਇਸ ਤਾਂ ਡਿੱਗੀ ਵੀ ਦੇਖਿਆ ਸੀ, ਉਧਰੋਂ ਭੱਜੇ ਆ ਜਾਨੂੰ ਗਿਰੀ ਪਈ ਦੀ ਬੱਸ ਉਰੇ ਆਉਂਦੇ ਨੇ ਜੀ।
ਅੱਛਾ,
ਹਾਂ ਜੀ।
ਤੁਸੀਂ ਹੋਰ ਕੀ ਦੇਖਿਆ ਆ ਕੇ ਇੱਥੇ?
ਆ ਕੇ ਅਸੀਂ ਦੇਖਿਆ, ਅਸੀਂ ਤਾਂ ਆ ਕੇ ਸਵਾਰੀਆਂ ਕੱਢੀਆਂ ਨੇ ਵਿੱਚੋਂ, ਨਾਲ ਜਿਹੜਾ ਲੱਗਿਆ ਪਿਆ ਉਹ ਟਾਹਣੇ ਟੂਣੇ ਵੱਢ ਕੇ ਦਰਖਤ ਪਰੇ ਕਰਕੇ ਸਵਾਰੀਆਂ ਕਢਾ ਦੀਆਂ ਵਿੱਚੋਂ ਹੀ।
ਭਾਜੀ, ਇਹ ਕਿਵੇਂ ਹਾਦਸਾ ਵਾਪਰਿਆ, ਕੁਝ ਪਤਾ ਲੱਗਿਆ?
ਮਨਿੰਦਰ ਸਿੰਘ ਹੈ ਵੀਰੇ ਮੇਰਾ ਨਾਮ।
ਆ ਬੰਦ ਕਰ ਲਓ।
ਹਾਦਸਾ ਦਾ ਚਲੋ ਪਤਾ ਨਹੀਂ ਹੈ ਵੀ ਮੇਨ ਕਾਰਨ ਜਾਂ ਤਾਂ ਟਾਇਰ ਫਟਿਆ ਜਾਂ ਪਟਾ ਟੁੱਟਣ ਦੇ ਕਾਰਨ ਹੋਇਆ, ਪਰ ਇਹ ਓਵਰਲੋਡ ਜ਼ਿਆਦਾ ਰਹਿੰਦੀ ਹੈ ਗੱਡੀ। 140 40 ਇਹ 'ਚ ਸਵਾਰੀਆਂ ਹੁੰਦੀਆਂ ਨੇ। 140 ਸਵਾਰੀਆਂ ਚੜਾਉਣ ਦੇ ਬਾਵਜੂਦ ਵੀ ਜਿਹੜੇ ਅੰਦਰ ਇੰਸਪੈਕਟਰ ਲੱਗੇ ਹੋਏ ਨੇ, ਬਕਾਇਦਾ ਫੋਨ ਕਰਦੇ ਨੇ ਵੀ ਤੁਸੀਂ ਅੱਡਾ ਨਹੀਂ ਕਰਕੇ, ਆਹ ਨਹੀਂ ਕਰਕੇ। 52 ਸੀਟਾਂ ਪਾਸ ਬੱਸ ਹੈ, ਵੀ ਬਿਨਾਂ ਮਤਲਬ ਤੋਂ ਓਵਰਲੋਡ ਕਰਾਉਂਦੇ ਨੇ, ਤਾਂ ਕਰਕੇ ਹਾਦਸਾ ਹੋਇਆ। ਗੱਡੀ ਸੰਭਲ ਸਕਦੀ ਜੇ ਇਹਦੇ ਵਿੱਚ 52 ਸਵਾਰੀਆਂ ਹੁੰਦੀਆਂ।
ਪਟਾ ਵੀ ਤਾਂ ਹੀ ਟੁੱਟੇ ਓਵਰ।
ਹਾਂ, ਓਵਰਲੋਡ ਕਰਕੇ 138 38 ਸਵਾਰੀਆਂ ਨੇ। ਮੇਰੇ ਕੋਲ ਡਾਕ ਡੱਬੇ ਨੇ, 15 ਦਿਨ ਮੈਂ ਚਲਾਈ ਆ ਗੱਡੀ ਇਹ, ਅੱਜ ਮੈਂ ਛੁੱਟੀ ਦੇ ਦੀ ਡਰਾਈਵਰ PC 3 ਦਰਸ਼ਨ ਦੀ।
ਅੱਛਾ ਅੱਛਾ,
ਹਾਂਜੀ, ਇਹਦਾ ਪਟਾ ਟੁੱਟਣ ਕਾਰਨ ਇਹ ਗੱਲ ਹੋਈ ਹੈ।
ਫਿਰ ਜਿਹੜੀ ਅਣਗਹਿਲੀ ਤਾਂ ਮਤਲਬ ਜਿਹੜੇ ਸਰਕਾਰ ਦੀ।
ਮਹਿਕਮੇ ਦੀ ਹੈ ਜੀ, ਧੱਕਾ ਕਰਦੀ ਹੈ ਸ਼ਰੇਆਮ।
ਹਾਂ, ਮੈਂ
52 ਸੀਟਾਂ ਪਾਸ ਹੈ ਬਸ, ਕਿੰਨੀਆਂ ਕੁ ਸਵਾਰੀਆਂ ਬੰਦਾ ਚੜਾਊਗਾ? ਕਿੰਨੀ ਕੰਪੈਸਿਟੀ ਹੋਣੀ ਚਾਹੀਦੀ ਹੈ, ਦੱਸੋ ਤੁਸੀਂ ਮੈਨੂੰ। 138 ਸਵਾਰੀਆਂ ਅਲਾਊਡ ਹੈਗੀਆਂ ਨੇ। ਕੋਈ ਅਫਸਰ, MD, GM ਕੋਈ ਲਿਖ ਕੇ ਦੇਵੇ, ਚੇਅਰਮੈਨ ਲਿਖ ਕੇ ਦੇਵੇ ਵੀ ਸਾਡੀ ਜ਼ਿੰਮੇਵਾਰੀ ਹੈ।
ਸਵੇਰੇ ਸਵੇਰੇ ਤਾਂ ਫਿਰ ਮਤਲਬ ਸਾਰਿਆਂ ਨੂੰ ਛੇਤੀ ਹੁੰਦੀ।
ਖਨੌੜਾ ਅੱਡਾ ਜੱਸੋ ਮਾਰੇ ਤੋਂ ਬਾਅਦ ਖਨੌੜਾ ਅੱਡੇ ਤੋਂ ਸਵਾਰੀ ਚੜ੍ਹਦੀ ਨਹੀਂ ਆ। ਪਿੰਡਾਂ ਵਾਲੇ ਖੜੇ ਨੇ, ਕਹਿ ਦੇਣ ਵੀ ਜੇ ਚੜ੍ਹਦੀ ਆ ਗੱਡੀ। ਤੁਸੀਂ ਗੱਡੀ ਦੀ ਹਾਲਤ ਦੇਖ ਲਓ, ਗੱਡੀ ਦੀ ਹਾਲਤ ਦੇਖ ਲਓ, ਤੁਸੀਂ ਆਪੇ ਦੇਖਦੇ ਹੋ।
ਰੂਟ ਕਿੰਨੇ ਨੇ ਇਸ?
ਰੂਟ ਮੱਲੇ ਵਾਲੇ ਤੋਂ ਚੱਲ ਕੇ ਖੰਨੇ ਜਾਂਦੀ ਆ, ਖੰਨੇੋਂ ਪਟਿਆਲੇ, ਪਟਿਆਲੇੋਂ ਖੰਨੇ, ਚੌਸਰ ਲਾਉਂਦੀ ਆ, ਸਾਰਾ ਦਿਨ ਟਾਈਮ ਨਹੀਂ ਹੈ।
ਕਿੰਨੇ ਸਟੇਸ਼ਨ ਪੈਂਦੇ ਇਹਨੂੰ ਵਿਚਕਾਰ?
ਸਟੇਸ਼ਨ ਮੱਲੇ ਵਾਲੇ ਤੋਂ ਚੱਲਦੀ ਆ, ਕਾਲਸਨਾ ਹੋ ਗਿਆ, ਜੱਸੋ ਮਾਰਾ ਹੋ ਗਿਆ, ਗੋਬਿੰਦਪੁਰਾ ਹੋ ਗਿਆ, ਰੈਸਲ ਹੋ ਗਿਆ। ਆ ਖਨੌੜੇ ਆ ਕੇ ਤਾਂ ਸਵਾਰੀ ਨਹੀਂ ਚੜ੍ਹਦੀ ਯਾਰ।
ਜੇ 52 ਸੀਟਾਂ ਪੂਰੀਆਂ ਹੁੰਦੇ ਫੇਰ ਨਹੀਂ ਵਾਪਰਦਾ ਸੀ।
ਇਹ ਹਾਦਸਾ ਨਹੀਂ?
ਫੇਰ ਨਹੀਂ ਹਾਦਸਾ ਨਹੀਂ, ਗੱਡੀ ਡਰਾਈਵਰ ਸੰਭਾਲ ਲੈਂਦਾ। ਓਵਰਲੋਡ ਕਿੱਥੇ ਗੱਡੀ ਸੰਭਾਲੂਗਾ ਯਾਰ? 138 ਸਵਾਰੀਆਂ ਡਾਟ ਦੀ ਫੋਟੋ ਪਈ ਆ, ਕੱਲ ਮੈਂ ਸਾਡੇ ਸੀਆਈ ਸਾਹਿਬ ਨੂੰ ਭੇਜੀ ਆ ਵੀ ਇੰਨੀ ਸਵਾਰੀ ਹੁੰਦੀ ਆ, ਫੇਰ ਵੀ ਇੰਸਪੈਕਟਰ ਸਾਡੇ ਨਾਲ ਧੱਕਾ ਕਰਦੇ ਨੇ ਵੀ ਤੁਸੀਂ ਸਵਾਰੀ ਨਹੀਂ ਚੜਾਉਂਦੇ।
ਤੁਹਾਨੂੰ ਮੌਕੇ ਤੇ ਕੀ ਪਤਾ ਲੱਗਿਆ ਕਿ ਇਹ 'ਚ ਵੀ ਕਿੰਨੀਆਂ ਸਵਾਰੀਆਂ ਫੱਟੜ ਨੇ ਹੁਣ?
ਮੈਨੂੰ ਤਾਂ ਚਲੋ ਫੋਨ ਆਇਆ, ਉਹ ਤਾਂ ਹੁਣ ਜਦ ਮਸ਼ੀਨ ਨਿਕਲੂਗੀ ਕਨੈਕਟਰ ਦੀ ਉਹ ਦੱਸੂਗੀ। ਵੈਸੇ ਤਾਂ ਸਵਾਰੀਆਂ ਬਾਹਰ ਲਮਕਦੀਆਂ ਸੀਗੀਆਂ।
ਅੱਛਾ ਜੀ।
ਓਵਰਲੋਡ, ਡੇਲੀ ਓਵਰਲੋਡ ਜਾਂਦੀ ਹੈ, ਕਿਹੜੇ ਵੀ ਇੱਕ 150 ਸਵਾਰੀ ਤੋਂ ਉੱਤੇ ਸਵਾਰੀ ਹੁੰਦੀ ਹੋਵੇ ਇਹਦੇ 'ਚ, ਪਤਾ ਹੀ ਹੈ।
ਇਹ ਡਰਾਈਵਰ ਤੇ ਕੰਡਕਟਰ ਦੀ ਕਿਸ ਤਰ੍ਹਾਂ ਸਥਿਤੀ ਹੈ, ਕੁਝ ਲੱਗਿਆ ਪਤਾ?
ਉਹਨਾਂ ਦੇ ਤਾਂ ਹਸਪਤਾਲ ਦੇ ਕਨੈਕਟਰ ਦੇ ਟਾਂਕੇ ਲੈ ਕੇ, ਡਰਾਈਵਰ ਨੂੰ ਐਂਬੂਲੈਂਸ ਲੈ ਗਈ, ਉਹ ਭਾਰਸੋ ਹਸਪਤਾਲ ਹੈ।
ਬਾਕੀ ਸਵਾਰੀਆਂ ਦੇ ਵੀ ਲੱਗੀਆਂ ਹੋਣਗੀਆਂ।
ਸਵਾਰੀਆਂ ਦੇ ਇੱਕ ਮੇਰੇ ਪਿੰਡ ਦਾ ਗੋਬਿੰਦਪੁਰ ਦਾ ਮੁੰਡਾ ਦੀ ਉਹ ਲੱਤ ਟੁੱਟ ਗਈ ਤੇ ਇੱਕ ਕੁੜੀ ਦੀ ਬਾਂਹ ਮੈਨੂੰ ਲੱਗਦਾ ਟੁੱਟੀ ਹੈ। ਨੁਕਸਾਨ ਬਹੁਤ ਇਹ ਓਵਰ ਵੀਰੇ, ਨਿਕਲਣ ਨੂੰ ਤਾਂ ਜਗ੍ਹਾ ਨਹੀਂ ਹੈ।
ਕੋਈ ਹੋਰ ਵੀ ਵੱਡਾ ਹਾਦਸਾ ਹੋ ਸਕਦਾ ਸੀ।
ਹੋ ਸਕਦਾ, ਕੁਝ ਵੀ ਹੋ ਸਕਦਾ ਜੀ, ਇਹ 'ਚ ਕੀ ਹੈ, ਕੁਝ ਵੀ ਹੋ ਸਕਦਾ ਹੈ।
ਜ਼ਿਆਦਾਤਰ ਵਿਦਿਆਰਥੀ ਹੁੰਦੇ ਮਾਰਨਿੰਗ?
ਹਾਂਜੀ, ਵਿਦਿਆਰਥੀ ਸਟੂਡੈਂਟ ਜ਼ਿਆਦਾ ਹੁੰਦੇ ਨੇ।
ਠੀਕ ਹੈ।
ਹਾਂਜੀ, ਧੰਨਵਾਦ ਵੀਰੇ।
ਤੁਹਾਡਾ ਨਾਮ ਕੀ ਹੈ?
ਮਨਿੰਦਰ ਸਿੰਘ ਮੇਰਾ ਨਾਮ ਆ, PCB 502 ਮੇਰਾ ਨੰਬਰ ਹੈ।
ਰਵਿੰਦਰ ਸਿੰਘ ਆ ਸਰ।
ਤੁਸੀਂ ਕਿਉਂ ਬੱਸ ਰਹੇ?
ਮੈਂ ਕਨੈਕਟਰ ਹਾਂ ਸਰ PRTC।
ਇਹ ਕੀ ਹੋਇਆ? ਹਾਂ,
ਸਰ, ਅਸੀਂ ਨਾ ਖਰੋੜ ਤੋਂ ਚੱਲੇ ਤੇ ਉੱਥੇ ਸਾਡੀ ਗੱਡੀ ਇਹ ਬੰਦ ਜਿਹੀ ਹੋ ਗਈ ਧੱਕਾ ਸਟਾਰਟ ਕਰਕੇ ਨਾ।
ਹੂੰ
ਇੱਥੇ ਆ ਕੇ ਪਤਾ ਨਹੀਂ ਗੱਡੀ ਨੂੰ ਕੀ ਹੋਇਆ। ਮੈਂ ਮੂਹਰਲੀ ਬਾਰੀ ਖੜਾ ਸੀ, ਟਾਕੀ ਦੇ ਪਿੱਛੇ ਖੜਾ ਸੀ।
ਹੂੰ
ਆਪਣੇ ਬਾਰੀ ਮੈਂ ਬੰਦ ਕਰ ਲਈ ਜਿਵੇਂ ਬਚਣਾ ਹੁੰਦਾ, ਤੇ ਟਿਕਟਾਂ ਕੱਟ ਰਹੇ ਮੈਂ, ਚਾਰ ਪੰਜ ਟਿਕਟਾਂ ਕੱਟਣੀਆਂ ਨੇ, ਗੱਡੀ ਨੇ ਬੈਲੈਂਸ ਆਪਦਾ ਖੋ ਲਿਆ।
ਹੂੰ ਹਾਂ ਹਾਂ,
ਉਸ ਤੋਂ ਬਾਅਦ ਇਹ ਦਰਖਤ ਨਾਲ ਲੱਗ ਕੇ ਰੁਕ ਗਈ। ਜੇ ਪਲਟ ਜਾਂਦੀ ਸਰ, ਫਿਰ ਤਾਂ ਬਹੁਤ ਨੁਕਸਾਨ ਹੋਣਾ ਸੀ।
ਵੀ ਕਮਾਣੇ ਕਮੂਣੇ ਟੁੱਟੇ ਨੇ ਪਤਾ ਲੱਗਿਆ?
ਕਮਾਣੀਆਂ ਟੁੱਟੀਆਂ ਸਰ ਇਹਦੀ।
ਕਿੰਨੀ
ਅੱਛਾ, ਕਹਿੰਦੇ ਸਵਾਰੀਆਂ ਵੀ ਬਹੁਤ ਓਵਰ ਹੁੰਦੇ ਨੇ, ਰੂਟ ਇੱਕ ਆ ਇਹ।
ਹਾਂ, ਇਹ ਸਵਾਰੀ ਵੀ ਬਹੁਤ ਹੀ 100 ਤੋਂ ਉੱਪਰ ਦੀ ਸਵਾਰੀ।
100 ਤੋਂ ਕਹਿੰਦੇ 130 35 40 ਹੈਗੇ ਦੀ।
100, ਹਾਂ, 110 ਵੀ ਤਾਂ ਹੋਣਗੇ ਸਵਾਰੀ।
ਇਹ ਕਿੱਥੇ ਕਿੱਥੇ ਦਾ ਰੂਟ ਹੈ ਇਹਦਾ?
ਇਹ ਸਰ ਮੱਲੇ ਵਾਲ ਪਟਿਆਲਾ 7:10 ਤੇ ਚੱਲਦੀ ਆ ਪਟਿਆਲਾ ਤੋਂ ਮੱਲੇ ਵਾਲ, ਤੇ ਹੋਣਗੇ ਸਰ 100 ਦੇ ਉੱਪਰ ਹੋਣਗੇ।
ਅੱਛਾ ਜੀ। ਅੱਜ ਦੀਆਂ ਸਵਾਰੀਆਂ ਕਿੰਨੀਆਂ ਕੁ ਹੋਣਗੀਆਂ ਤੁਹਾਡਾ ਆਈਡੀਆ? 100 ਤੋਂ ਉੱਪਰ।
ਹਾਂਜੀ, ਬਾਕੀ ਮੈਂ ਮਸ਼ੀਨ ਲੱਭ ਰਿਹਾ, ਮੇਰੀ ਮਸ਼ੀਨ ਖੋ ਗਈ, ਉਹ ਜੀ ਟ੍ਰੇਲ ਨਿਕਲੇ ਉਹ ਮਸ਼ੀਨ ਵਿੱਚ।
ਅੱਛਾ। ਅੱਛਾ, ਤੇ ਕਿੰਨੀਆਂ ਕੁ ਇੰਜਰਡ ਨੇ ਤੁਹਾਡੇ, ਕਿੱਥੇ ਕਿੱਥੇ ਸੱਟਾਂ ਲੱਗੀਆਂ?
ਸਰ ਇੱਕ ਕੁੜੀ ਦੇ ਸੱਟ ਲੱਗੀ ਆ ਕਾਫੀ, ਮੇਰਾ ਡਰਾਈਵਰ ਸਾਹਿਬ ਉਹ ਨਾਭੇ ਨੇ, ਉਹ ਪਹਿਲਾਂ ਭਾਰਤ ਭੇਜੇ, ਨਾਭੇ ਭੇਜ ਤੇ ਉਹਦੀ ਲੱਤ ਸ਼ਾਇਦ ਹੋ ਗਈ, ਫ੍ਰੈਕਚਰ ਹੋ ਗਈ।
ਅੱਛਾ ਜੀ। ਅੱਛਾ।
ਕੀ ਲੱਗਦਾ, ਤੁਸੀਂ ਬਾਰ-ਬਾਰ ਲਿਖ ਕੇ ਭੇਜਿਆ ਉੱਚ ਅਧਿਕਾਰੀਆਂ ਨੂੰ ਵੀ ਜਿਹੜੇ ਹੈਗੇ ਸਵਾਰੀਆਂ ਜ਼ਿਆਦਾ ਹੁੰਦੀਆਂ ਨੇ?
ਉਹ ਤਾਂ ਸਰ ਫਿਰ ਹੁਣ ਗੱਡੀ ਦਾ ਦੇਖਾਂਗੇ ਵੀ ਕੀ ਨੁਕਸਾਨ ਆ, ਉਹਦੇ ਪਤਾ ਲੱਗਾ ਸਾਨੂੰ।
ਨਹੀਂ, ਕਦੇ ਮਤਲਬ ਰੂਟ ਹੋਰ ਨਹੀਂ ਲਾਇਆ, ਬੱਸ ਇੱਕੇ ਚੱਲਦੀ ਇੱਥੇ ਬੱਸ?
ਨਹੀਂ, ਬੱਸ ਤਾਂ ਸਹੀ ਚੱਲ ਰਹੀ ਸੀ ਸਰ, ਕਦੇ ਕੋਈ ਚੱਕਰ ਨਹੀਂ।
ਅੱਛਾ, ਸਵੇਰੇ ਸਵੇਰੇ ਘੱਟ ਹੁੰਦੀ ਹੈ ਸਰਵਿਸ।
ਹਾਂ, ਨਹੀਂ ਸਵਾਰੀ ਤਾਂ ਠੀਕ ਆ, ਫਿਰ ਗੱਡੀ ਉਹ ਪਿੰਡਾਂ 'ਚ ਆਉਂਦੀ ਨੇ, ਉਹਦੇ ਕਰਕੇ ਫਿਰ ਭਰ ਕੇ ਆਉਂਦੀਆਂ ਨੇ ਗੱਡੀਆਂ ਪਿੰਡਾਂ 'ਚ ਸਰ ਸਾਰੇ।
ਤੇ ਮੱਲੇਵਾਲ ਤੋਂ ਪਟਿਆਲੇ?
ਹਾਂਜੀ, ਪਟਿਆਲੇ ਜਾਂਦੀ ਆ।
ਠੀਕ ਹੈ।
ਕਿੰਨੇ ਕੁ ਇੰਜਰਡ ਹੋਈਆਂ ਤੁਹਾਡੇ ਹਿਸਾਬ ਨਾਲ ਸਵਾਰੀਆਂ?
ਸਵਾਰੀਆਂ ਜੀ ਤਿੰਨ ਚਾਰ ਦੇ ਲੱਗੇ ਨੇ ਸੱਟਾਂ ਕਾਫੀ।
ਅੱਛਾ ਜੀ।
ਇੱਕ ਤਾਂ ਕੁੜੀ ਆ ਗੋਬਿੰਦਪੁਰੀ ਸਰ, ਉਹਦਾ ਚੂਲਾ ਕਹਿੰਦੇ ਨੇ ਵੀ ਸ਼ਾਇਦ ਉਹ ਹੋ ਗਿਆ।
ਹਾਂ। ਅੱਛਾ।
ਇੱਕ ਮੁੰਡਾ ਗੋਬਿੰਦਪੁਰ ਦਾ ਫਰੰਟ ਸੀਟ 'ਤੇ ਬੈਠਾ ਸੀ ਸਰ, ਉਹਦੇ ਮਤਲਬ ਕਾਫੀ ਸੱਟਾਂ ਲੱਗੀਆਂ ਨੇ, ਉਹ ਹਸਪਤਾਲ 'ਚ ਆ, ਉਹ ਵੀ ਰਜਿੰਦਰਾ ਭੇਜਤਾ ਉਹਨਾਂ ਦਾ।
ਹਾਂਜੀ। ਕਿੰਨੇ ਕਿੰਨੇ ਆਈਡੀਆ?
ਘੱਟੋ ਘੱਟ ਜੀ 8-10 ਤਾਂ ਹੋਣਗੀਆਂ।
8-10।
ਹਾਂਜੀ, ਯਾਨੀ ਕਿ ਸੀਰੀਅਸ ਤਾਂ ਤਿੰਨ ਚਾਰ ਕੁ ਨੇ, ਦੋ ਤਿੰਨ ਨੇ।
ਅੱਛਾ।
ਹਾਂਜੀ।